ਸਗਰੂਰ ਦੇ ਵਿੱਚ ਛੋਲੇ ਪਟੂਰੇ ਨੂੰ ਲੈ ਕੇ ਵਿਵਾਦ ਛਿੜ ਗਿਆ ਜਿੱਥੇ ਛੋਲੇ ਪਟੂਰੇ ਖਾਨਪੁੱਜੇ ਮਜ਼ਦੂਰ ਨੇ ਪਟੂਰੇ ਵਾਲਿਆਂ ਦੀ ਸ਼ਿਕਾਇਤ ਲਗਾ ਦਿੱਤੀ ਦਰਅਸਲ ਛੋਲੇ ਪਟੂਰੇ ਦਾ ਰੇਟ ਉਸਨੇ ਵਧਾ ਦਿੱਤਾ ਸੀ ਉਸਨੇ ਦੱਸਿਆ ਜੋ ਮਜ਼ਦੂਰ ਹੈ ਕਿ ਉਸਨੇ ਕਿਹਾ ਕਿ ਮੈਂ ਕੰਮ ਕਰਨ ਆਇਆ ਸੀਗਾ ਔਰ ਮੇਰੀ ਸਬਜ਼ੀ ਖਰਾਬ ਹੋ ਗਈ ਸੀ ਮੈਂ ਕੁਝ ਦਿਨ ਪਹਿਲਾਂ ਇਸ ਤੋਂ ਚੋਲੇ ਭਟੂਰੇ ਖਾਦੇ ਤਾਂ ਉਸਨੇ 20 ਰੁਪਏ ਦੇ ਦਿੱਤੇ ਔਰ ਉਸ ਤੋਂ ਬਾਅਦ 30 ਰੁਪਏ ਦੇ ਕਰ ਦਿੱਤੇ ਔਰ ਕੁਝ ਦਿਨਾਂ ਬਾਅਦ ਜਦੋਂ ਮੈਂ ਫਿਰ ਤੋਂ ਆਇਆ ਤਾਂ 40 ਰੁਪਏ ਕਰ ਦਿੱਤੇ ਉਸਨੇ ਕਿਹਾ ਕਿ ਅਚਾਨਕ ਇਸ ਤਰ੍ਹਾਂ ਜਿਹੜਾ ਰੇਟ ਜ਼ਿਆਦਾ ਵਧਾਇਆ ਜਾ ਰਿਹਾ ਤੇ ਇਸ ਦੇ ਨਾਲ ਗਰੀਬ ਲੋਕਾਂ ਦੀ ਜਿਹੜੀ ਹੈ ਲੁੱਟ ਹੋ ਰਹੀ ਹੈ ਤੇ ਗੱਲ ਇੱਥੋਂ ਤੱਕ ਨਹੀਂ ਰਹੀ ਸਗੋਂ ਡੀਸੀ ਤੱਕ ਜਿਹੜੀ ਐਪਰੋਚ ਕੀਤੀ ਡੀਸੀ ਨੂੰ ਸ਼ਿਕਾਇਤ ਕਰ ਦਿੱਤੀ ਔਰ ਇਸ ਤੋਂ ਬਾਅਦ ਡੀਸੀ ਨੇ ਇਸ ਦੀ ਜਾਂਚ ਦੇ ਹੁਕਮ ਐਸਡੀਐਮ ਨੂੰ ਦਿੱਤੇ ਮੇਰਾ ਨਾਮ ਵਿੰਦਰਾਵੀਰ ਜੀ ਤੇ ਮੈਂ ਲੇਬਰ ਦਾ ਕੰਮ ਕਰਦਾ ਤੇ 1 ਵਜੇ ਸੀਗਾ ਜਿਸ ਦਿਨ ਮੈਂ 1 ਵਜੇ ਮੈਨੂੰ ਸ਼ੂਟਿੰਗ ਹੁੰਦੀ 1 ਵਜੇ ਇਹ ਕਿਦਾਂ ਦੀ ਗੱਲ ਕੀ ਹੈ ਇਹ तकरीबन 16 ਤਰੀਕ ਦੀ ਗੱਲ ਹੈ ਜੀ ਤੇ ਉਹ ਮੈਂ ਗਿਆ ਤੇ ਉੱਥੇ ਫੂਟੂਰਾਂ ਦੀ ਪ੍ਰੇਟ 200 ਰੁਪਏ ਦੀ ਹੁੰਦੀ ਆ ਆਮ ਸਖਾਨੇ ਆ ਤੇ ਉਸ ਦਿਨ ਮੈਂ ਤੋਂ ਨੇ 40 ਰੁਪਏ ਲੈ ਲਏ ਜੀ ਮੇਰੀ ਜੇਬ 'ਚ ਸਿਰਫ 50 ਰੁਪਏ ਸੀਗੇ ਤੇ 50 ਰੁਪਏ ਲੈ ਲਈ ਮੈਨੂੰ ਬਹੁਤ ਔਖਾ ਲੱਗਾ ਵੀ ਇਹਨੇ ਮੈਨੂੰ ਇੰਨੇ ਪੈਸੇ ਲੈ ਲਏ ਤੇ ਮੈਂ ਉਹਦੀ ਕੰਪਲੀਟ ਕਰਨੀ ਕਰੀ ਜੀ ਡੀਸੀ ਸਾਹਿਬ ਦੇ ਪਹਿਲਾਂ ਤੁਸੀਂ ਖਾਂਦੇ ਸੀ ਉਹ ਤੋਂ 20 ਰੁਪਏ ਹਾਂ ਬਿਲਕੁਲ ਖਾਂਦਾ ਸੀ ਜੀ ਤੇ ਉਹਨੇ ਉਸ ਦਿਨ ਮੈਨੂੰ 40 ਰੁਪਏ ਲੈ ਲਏ ਜੀ ਤੁਸੀਂ ਤੁਸੀਂ ਕੀ ਗੱਲ ਵੱਧ ਗਏ ਮੈਂ ਉਹਨੂੰ ਕਿਹਾ ਮੈਂ ਤੂੰ ਧੱਕਾ ਕਰ ਰਿਹਾ ਤੂੰ ਜਿਆਦਾ ਪੈਸੇ ਲੈ ਰਿਹਾ ਕਹਿੰਦਾ ਜੀ ਇਹ ਤਾਂ ਰੇਟ ਵੱਧ ਗਿਆ ਹੀ ਐ ਵੱਧ ਗਿਆ ਮੈਂ ਸਾਰੀ ਚੀਜ਼ ਦਾ ਰੇਟ ਫਿਕਸ ਤੋਂ ਨੇ ਤੂੰ ਇੰਨਾ ਥੋੜੇ ਦਿਨਾਂ ਬਾਅਦ ਰੇਟ ਵਧਾ ਦੇਣਾ ਤੂੰ ਗਲਤ ਕਰ ਰਿਹਾ ਕੰਮ ਇਹ ਤੂੰ ਲੱਗਿਆ ਕਿ ਤੁਸੀਂ ਮਜ਼ਦੂਰੀ ਕਰਕੇ ਥੋੜੇ ਪੈਸੇ ਹੋਰ ਮੈਂ ਮਤਲਬ ਥੋੜੇ ਪੈਸੇ ਜੀ ਮੇਰਾ ਗੁਜ਼ਾਰਾ ਹੁੰਦਾ ਦੀਆ ਉਹ ਮੈਂ ਉਹਦੇ ਕਰਕੇ ਉਹਨੂੰ 40 ਰੁਪਏ ਦੇਣੇ ਪਏਗੇ ਜੀ ਮੈਨੂੰ ਮਜਬੂਰੀ ਚ ਐਹੇ ਜੇ ਛੋਟੇ ਕੰਮ ਦੇ ਲਈ ਜਦੋਂ ਕੰਪਲੇਨਟ ਕੀਤੀ ਤਾਂ ਤੁਹਾਨੂੰ ਕੀ ਲੱਗਿਆ ਵੀ ਹਾਂ ਆਪ ਸਭ ਤੋਂ ਵੱਧ ਮਦਦ ਕਰਨਗੇ ਜੀ ਮੈਨੂੰ ਤਾਂ ਐਸੀ ਆਸ ਕਰਕੇ ਮੈਂ ਕੰਪਲੀਟ ਕਰੀ ਜੀ ਮੇਰੀ ਮਦਦ ਹੋ ਕਰਨਗੇ ਪਰ ਮੈਨੂੰ ਕੁਝ ਬੰਦੇ ਮਜ਼ਾਕ ਕਰਦੇ ਦੀ ਵੀ ਤੂੰ ਇਹ ਕੀ ਕਰ ਰਿਹਾ ਬਹੁਤ ਮਜ਼ਾਕ ਕਰਦੇ ਵੀ ਤੂੰ ਕੰਪਲੀਟ ਕਰ ਰਿਹਾ ਇਹ ਕੋਈ ਗੱਲਾਂ ਕਰਨ ਵਾਲੀ ਪਰ ਅੱਜ ਤੁਸੀਂ ਮੇਰੇ ਕੋਲੇ ਪਹੁੰਚੇ ਹੋ ਮੇਰੀ ਗੱਲ ਸੁਣੀ ਆ ਅੱਛਾ ਮੈਂ ਤੁਹਾਨੂੰ ਇਹ ਪੁੱਛਣਾ ਚਾਹਣਾ ਕਿ ਤੁਸੀਂ ਜਦੋਂ ਗਏ ਫਿਰ ਤੁਸੀਂ ਕਿਸੇ ਨਾਲ ਲੈ ਕੇ ਗਏ ਨਹੀਂ ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ ਮੈਂ ਤਾਂ ਖੁਦ ਹੀ ਗਿਆ ਤੀ ਤਾਂ ਅਰਜੀ ਨੂੰ ਇਸ ਤੋਂ ਅਰਜੀ ਲਿਖਾਈ ਤੇ ਮੈਂ ਡੀਸੀ ਸਾਹਿਬ ਦੇ ਜਿੱਥੇ ਕਮਰਾ ਨੰਬਰ 106 ਆ ਉੱਥੇ ਕੰਪਲੇਟ ਦੇ ਕੇ ਆ ਜੀ ਪ੍ਰਸ਼ਾਸਨ ਨੇ ਬੋਲੋ ਤੁਹਾਡੇ ਕੰਪਲੇਨ ਦੇ ਉੱਪਰ ਕੀ ਅਸਰ ਹੋਇਆ ਤੁਹਾਨੂੰ ਕੀ ਕਿਹਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜੇ ਤੁਹਾਡੇ ਹਾਂ ਜੀ ਮੇਰਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜਿਆ ਤੇ ਉਹ ਤੇ ਤਾਂ ਕਰਕੇ ਤੁਸੀਂ ਮੇਰੇ ਕੋਲੇ ਆਏ ਹੋ ਜੀ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ ਤੁਹਾਨੂੰ ਲੱਗਦਾ ਕਿ ਆਮ ਬੰਦੇ ਦੀ ਸੁਣੀ ਜਾਂਦੀ ਹੈ ਬਿਲਕੁਲ ਸੁਣੀ ਜਾਂਦੀ ਹੈ ਆਮ ਬੰਦੇ ਦੀ ਤੁਸੀਂ ਆਏ ਹੋ ਤਾਂ ਸੁਣਨਗੇ ਹੀ ਮੇਰੀ ਹਾਂ ਠੀਕ ਆਸ ਲੱਗਦੀ ਵੀ ਹਾਂ ਜਿਹੜਾ ਪ੍ਰਸ਼ਾਸਨ ਆ ਉਹ ਕਿਸੇ ਬੰਦੇ ਦੇ ਛੋਟੇ ਮੋਟੇ ਹਰ ਕੰਮ ਦੇ ਉੱਪਰ ਉਹਨੂੰ ਇਨਸਾਫ ਦੇ ਸਕਦਾ ਬਿਲਕੁਲ ਮਿਲੂਗਾ ਜੀ ਮੈਨੂੰ ਵੀ ਇਨਸਾਫ ਮਿਲੂਗਾ ਤੇ ਬਾਕੀ ਆਉਣ ਵਾਲੇ ਹੋਰ ਬੰਦਿਆਂ ਨੂੰ ਜਿਹਨੂੰ ਲੋੜ ਆ ਇਨਸਾਫ ਦੀ ਉਹਨੂੰ ਮਿਲਣਾ ਚਾਹੀਦਾ ਪਰ ਗੱਲਾਂ ਪਹਿਲ ਕਰਨੀ ਚਾਹੀਦੀ ਹੈ ਜੀ ਬੰਦੇ ਨੂੰ ਠੀਕ ਤੁਹਾਨੂੰ ਲੱਗਿਆ ਨਹੀਂ ਵੀ ਮੈਂ ਨਾ ਜਾਵਾਂ ਕੱਲ੍ਹ ਦਾ ਛੁੱਟੀ ਜੀ ਹੈ ਕੋਈ ਨਾ ਅੱਜ ਖਾਲਿਆ ਦੁਬਾਰੇ ਨਹੀਂ ਗੱਲ ਛੋਟੀ ਨਹੀਂ ਹੈਗੀ ਜੀ ਕੱਲ੍ਹ ਰੋਜ਼ ਰੁਟੀਨ ਦੀ ਹੈ ਕਈ ਵਾਰ ਹੋਰ ਮੇਰੇ ਵੀਰ ਭਾਈਰ ਉਹਨਾਂ ਦੀ ਵੀ ਸਬਜ਼ੀ ਖਰਾਬ ਹੋ ਜਾਂਦੀ ਹੈ ਜੇ ਉਹ ਵੀ ਮਜਬੂਰੀ ਚ ਖਾਣਾ ਪਾਜੇ ਪਰ ਇਹਨਾਂ ਦਾ ੱੱੱਕਾ ਇੰਨਾ ਪੈਸੇ ਲੈ ਰਹੇ ਨੇ ਜੀ ਕੋਈ ਵੇਹੜੀ ਮਹੀਨੇ ਲੱਗਦੀ ਹੁੰਦੀ ਹੈ ਲੱਗਦੀ ਨਹੀਂ ਇਹ ਦੇੜੀਆਂ ਮਹੀਨੇ ਚ ਤਾਂ 20 ਦੇੜੀਆਂ ਨਹੀਂ ਲੱਗਦੀਆਂ ਸਾਡੀਆਂ ਤੇ ਸਾਨੂੰ ਔਖਾ ਬਹੁਤ ਹੋ ਜਾਂਦਾ ਜੀ ਆਮ ਲੋਕਾਂ ਨੂੰ ਕੀ ਕਹਿਣਾ ਚਾਹੋ ਵੀ ਹਰ ਇੱਕ ਗੱਲ ਨੂੰ ਅਗਰ ਤੁਸੀਂ ਚਾਹੋ ਨਜਾਇਜ਼ ਹੋ ਰਿਹਾ ਤਾਂ ਪ੍ਰਸ਼ਾਸਨ ਕੋਲ ਪਹੁੰਚ ਕਰਨੀ ਚਾਹੀਦੀ ਹੈ ਬਿਲਕੁਲ ਜੀ ਲੋਕਾਂ ਨੂੰ ਜਾਗਰੂਤ ਹੋਣਾ ਚਾਹੀਦਾ ਹੈ ਜੇ ਕੋਈ ੱੱੱਕਾ ਕਰ ਰਿਹਾ ਤਾਂ ਦੱਸਣਾ ਚਾਹੀਦਾ ਪ੍ਰਸ਼ਾਸਨ ਨੂੰ ਤਾਂ ਪ੍ਰਸ਼ਾਸਨ ਤੁਹਾਡੀ ਗੱਲ ਸੁਣੂਗਾ ਐਸਟੇਮ ਹੁਣ ਜਾਂਚ ਦੀ ਗੱਲ ਕਰ ਰਹੇ ਨੇ ਕਿ ਵੀ ਉੱਥੇ ਜਾਵਾਂਗੇ ਰੇਡੀਅਲ ਦੇ ਨਾਲ ਗੱਲ ਕਰਾਂਗੇ ਜਾ ਕੇ ਉਹ ਸੋਲਵ ਕਰਾਂਗੇ ਤੁਹਾਡਾ ਮਾਮਲਾ ਤਾਂ ਕਿ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਹੈ ਬਿਲਕੁਲ ਵਧੀਆ ਕੰਮ ਕਰ ਰਹੇ ਜੀ ਕਰ ਰਹੇ ਨੇ ਮੇਰੀ ਇੱਥੇ ਮੇਰੀ ਗੱਲ ਤੇ ਸੁਣਵਾਈ ਹੋ ਰਹੀ ਹੈ ਤਾਂ ਚੰਗਾ ਕੰਮ ਕਰ ਰਹੇ ਨੇ ਇੰਦਾ ਸਾਡੇ ਕੋਲ ਕੱਲ ਹੀ ਸਾਡੇ ਮਾਨ ਜੋ ਡਿਪਟੀ ਕਮਿਸ਼ਨਰ ਸਭ ਲੋਕ ਕੰਪਲੇਨ ਸਾਡੇ ਕੋਲ ਪ੍ਰਾਪਤ ਹੋਈ ਸੀ ਵੀ ਕੋਈ ਬੰਦਾ ਕਿਤੇ ਕੋਲਾਪਾਰ ਦੇ ਕੋਲ ਕੋਈ ਛੋਲੇ-ਭੂਲੇ ਰੇੜੀ ਲਗਾਉਂਦਾ ਤੇ ਉਹ ਉਹਦੀ ਦਰਖਾਸਤ ਇਸ ਵੀ ਸਾਡੇ ਉਹ ਫੋਟੋ ਵਾਲਾ ਪੈਸੇ ਸਾਡੇ ਤੋਂ ਵੱਧ ਲੈਂਦਾ ਤੋ ਬੰਦੇ ਨੇ ਜਿਹੜਾ ਦਰਖਾਸਤ ਕਰਤੇ ਮਾਝੂ ਓਡੀਸਾ ਕੋਲ ਅਪਰੋਚ ਕੀਤੀ ਸੀ ਸ਼ਿਕਾਇਤ ਲਗਾ ਕੇ ਤੋ ਓਡੀਸਾ ਵੱਲੋਂ ਮਾਰਕੋ ਕੇ ਸਾਡੇ ਕੋਲ ਆ ਗਈ ਏ ਤੇ ਅਸੀਂ ਕੱਲ ਸ਼ਾਮ ਹੀ ਆਈ ਏ ਅਸੀਂ ਦੀ ਪੜਤਾਲ ਕਰਵਾ ਰਹੇ ਹਾਂ ਸੋ ਇਹ ਅਸੀਂ ਇਹਨੂੰ ਛੋਟੀ ਹੋਵੇ ਚਾਹੇ ਵੱਡੀ ਹੋਵੇ ਚਾਹੇ ਗੰਭੀਰ ਹੋਵੇ ਨਾ ਹੋਵੇ ਅਸੀਂ ਹਰੇਕ ਸ਼ਿਕਾਇਤ ਦੀ ਉਹ ਵੀ ਦਰਖਾਸਤ ਦਾ ਕਿਸੇ ਉਮੀਦ ਨਾਲ ਸਰਕਾਰ ਕੋਲ ਪ੍ਰਸ਼ਾਸਨ ਕੋਲ ਆਂਦਾ ਤੋ ਵਾਕਈ ਇਹ ਯੂਨੀਕ ਕੰਪਲੇਂਟ ਤਾਂ ਤੁਹਾਡੇ ਸਹੀ ਆਖੇ ਵੀ ਅਸੀਂ ਯੂਨੀਕ ਹੈ ਲੇਕਿਨ ਜਿਹੜਾ ਦਰਖਾਸਤ ਕਰਤਾ ਹੁੰਦਾ ਕੋਈ ਉਮੀਦ ਕੋਈ ਆਪਣੀ ਕੋਈ ਮਜਬੂਰੀ ਲੈ ਕੇ ਸਾਡੇ ਕੋਲ ਆਉਂਦਾ ਹੈ ਤਾਂ ਅਸੀਂ ਦੀ ਵਾਕੀ ਪੜਤਾਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜੇ ਉਹਦਾ ਕੋਈ ਜੋ ਵੀ ਉਹਦਾ ਉਜਰ ਜੋ ਵੀ ਓਬਜੈਕਸ਼ਨ ਹੈ ਉਹਦਾ ਪਿਆਰ ਨਾਲ ਕੋਈ ਇਹਦਾ ਕੋਈ ਹੱਲ ਨਿਕਲ ਸਕੇ ਤਾਂ ਇਹ ਸੀ ਪਤਾ ਕਰਾ ਰਹੇ ਜੀ ਕਿਉਂਕਿ ਉਹਦੇ ਨਾਲ ਮੋਬਾਈਲ ਨੰਬਰ ਕੋਈ ਅਜੇ ਨਾਮ ਲਿਖਿਆ ਤੇ ਮਹੱਲਾ ਲਿਖਿਆ ਕਰਤਾਰਪੁਰ ਬਸਤੀ ਤਾਂ ਉਹ ਵੀ ਜੇ ਮਜਬੂਰੀ ਕਰਦਾ ਹਾਂ ਮਜਬੂਰੀ ਕਰਦਾ ਨਹੀਂ ਲਿਖਿਆ ਤਾਂ ਇਹ ਮਿਲ ਗਿਆ ਐਡਰੈਸ ਤਾਂ ਵੀ ਠੀਕ ਹੈ ਨਹੀਂ ਤਾਂ ਅਸੀਂ ਵਾਕੀ ਦੀ ਜੋ ਵੀ ਹੈਗੀ ਸ਼ਿਕਾਇਤ ਹੈ ਉਹਤੇ ਗੰਭੀਰਤਾ ਨਾਲ ਪੜਤਾਲ ਕਰਾਂਗੇ ਤੋ ਇਹ ਇਹ ਚੰਗੀ ਗੱਲ ਹੈ ਵੀ ਲੋਕਾਂ ਦਾ ਇੱਕ ਰੁਝਾਨ ਬਣ ਗਿਆ ਪ੍ਰਸ਼ਾਸਨ ਪ੍ਰਤੀ ਸਰਕਾਰ ਪੱਖੀ ਸਰਕਾਰ ਪਤੀ ਉਹਨੂੰ ਉਮੀਦ ਹੈ ਵੀ ਹਾਂ ਸਾਡੇ ਕੋਲ ਇਨਸਾਫ ਮਿਲੇਗਾ ਜੇ ਤੁਸੀਂ ਸਰਕਾਰ ਕੋਲ ਜਾਵਾਂਗੇ ਜਾਂ ਪ੍ਰਸ਼ਾਸਨ ਕੋਲ ਜਾਵਾਂਗੇ ਤੇ ਚੰਗੀ ਗੱਲ ਹੈ ਜੀ ਮੈਂ ਉਹ ਵੀ ਗੱਲ ਕਰ ਰਿਹਾ ਸੀ ਕਿ ਤੋ ਉਹਨੂੰ ਮਤਲਬ ਕਿ ਆਊਟ ਆਫ ਤੇ ਅਗੇ ਉਹ ਸਰਕਾਰੀ ਦਫਤਰਾਂ ਵਿੱਚ ਜਾਣ ਤੋਂ ਡਰਦੇ ਸੀ ਤੇ ਵੀ ਹੁਣ ਜਿਵੇਂ ਉਹ ਲਿਖ ਰਿਹਾ ਕਿ ਮੈਂ ਮਜ਼ਦੂਰ ਆ ਇੱਕ ਮਜ਼ਦੂਰ ਮਤਲਬ ਕਿ ਉਹ ਲੱਗ ਰਿਹਾ ਕਿ ਸੁਣਵਾਈ ਹੋਈ ਬਿਲਕੁਲ ਜੀ ਬਿਲਕੁਲ ਦੀ ਸੁਣਵਾਈ ਹੋਈ ਹੈ ਹਾਂ ਤੋ ਸਾਨੂੰ ਇਹ ਚੰਗਲ ਹੈ ਜੀ ਸਾਡੀ ਜਿਹੜੀ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਪਕੜ ਹੈ ਇੱਕ ਆਮ ਆਦਮੀ ਤੱਕ ਇੱਕ ਮਜ਼ਦੂਰ ਤੱਕ ਪਹੁੰਚੀ ਹੋਈ ਹੈ ਤਾਂ ਹੀ ਉਹ ਕੁਛ ਨਾ ਕੁਛ ਉਮੀਦ ਲੈ ਕੇ ਪ੍ਰਸ਼ਾਸਨ ਕੋਲ ਸਰਕਾਰ ਕੋਲ ਆਉਂਦਾ ਵੀ ਹਾਂ ਮੇਰੀ ਸੁਣਵਾਈ ਹੋਗੀ ਮੇਰੀ ਕਿਸੇ ਸ਼ਿਕਾਇਤ ਤੇ ਜਾਂ ਦਰਖਾਸਤ ਤੇ ਕੋਈ ਕਾਰਵਾਈ ਹੋਗੀ ਜਾਂ ਮੇਰਾ ਕੋਈ ਹੱਲ ਨਿਕਲੇਗਾ ਸੋ ਇਸੇ ਦੀ ਪੜਤਾਲ ਕਰ